ਮੰਨ ਲਓ ਮੇਰੇ ਤੋਂ Saarangi ਨਹੀਂ ਛੱਡ ਹੋਈ।
ਅੱਛਾ ਜੀ।
ਮੈਂ ਪਹਿਲੋਂ ਗਿਆ 2013 ਚ ਜਥੇ ਨਾਲ ਗਿਆ ਕੈਨੇਡਾ।
ਜੀ।
ਫਿਰ 19 ਚ ਗਿਆ, ਮੇਰਾ ਟੂਰਿਸਟ ਵੀਜ਼ਾ ਸੀ, ਸਾਡੇ ਪੂਰੇ ਜਥੇ ਦਾ ਟੂਰਿਸਟ ਵੀਜ਼ਾ ਲੱਗਾ ਸੀਗਾ। ਫਿਰ ਉੱਥੇ ਜਾ ਕੇ ਕੰਮ ਹੀ ਕਰਨਾ ਸੀਗਾ ਮੈਂ।
ਅੱਛਾ ਜੀ।
ਹਾਂਜੀ, ਮੈਂ ਕੰਮੇ ਲੱਗਾ ਰਿਹਾ, ਦਿਹਾੜੀਆਂ ਲਾਉਂਦੇ ਰਹੇ। ਮੇਰਾ ਇੱਕ ਫਰੈਂਡ ਸੀਗਾ ਉੱਥੇ, ਮੈਂ ਕਿਹਾ ਯਾਰ ਮੈਨੂੰ ਬੜਾ ਔਖਾ ਲੱਗਦਾ, ਮੈਨੂੰ ਕੋਈ ਹੋਰ ਕੰਮ ਵੀ, ਗੁਰਦੁਆਰੇ ਗੱਲ ਕਰ। ਤੇ ਉਹਦੇ ਲਾਗੇ ਇੱਕ ਗੁਰਦੁਆਰਾ ਸਾਹਿਬ ਸੀ, ਉਹਨੇ ਉੱਥੇ ਗੱਲ ਕੀਤੀ ਤੇ ਉਹਨੂੰ ਅੱਛਾ ਲੱਗਿਆ ਬਾਬੇ ਨੂੰ। ਫਿਰ ਐਤਵਾਰ ਨੂੰ ਇੱਕ ਕੀਰਤਨ ਕੀਤਾ ਆਸਾ ਦੀ ਵਾਰ ਦਾ। ਤੇ ਚਲੋ ਮੈਂ ਵਾਪਸੀ ਆਉਣ ਲਿਆ, ਉਦੋਂ ਮੈਂ ਚਿੱਟਾ ਕੁੜਤਾ ਪਜਾਮਾ ਪਾਇਆ ਤੇ ਕਾਲੀ ਜੈਕਟ ਪਾਈ ਤੇ ਦਸਤਾਰ ਸਜਾਈ, ਹੱਥ 'ਚ Saarangi ਫੜੀ। ਉਹ ਜਿਹੜਾ ਕੋਈ ਲਾਗੋਂ ਦੀ ਲੰਘੇ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਬੜਾ ਹੈਰਾਨ ਸੀ, ਬੜਾ ਸੋਚ ਰਿਹਾ ਮੈਂ ਵੀ ਬਾਣੇ ਨੂੰ ਸਲਾਮ। ਮੰਨ ਲਓ ਅੰਦਰ ਤਾਂ ਬੰਦਾ ਉਹੀ ਆ ਵੀ ਕੱਲ ਮੈਂ ਟਰਾਲੀ 'ਚ ਵੜਿਆ ਸੀਗਾ, ਉਹ ਮਸਾਲਾ ਘੋਲਣ ਡਏ ਸੀ ਅਸੀਂ ਉੱਥੇ।
ਕੰਸਟਰਕਸ਼ਨ ਦਾ ਕੰਮ ਕਰ
ਹਾਂਜੀ, ਤੇ ਕੋਈ ਨਹੀਂ ਸੀ ਦੇਖਦਾ। ਮੰਨ ਲਓ ਮੇਰੇ ਤੋਂ Saarangi ਨਹੀਂ ਛੱਡ ਹੋਈ, ਬਥੇਰਾ ਉਹ ਕਿਹਾ ਵੀ ਤੂੰ ਇੱਥੇ ਰਹਿ ਲੈ। ਮੈਂ ਕਿਹਾ ਨਹੀਂ ਵੀ ਇੰਨਾ ਟਾਈਮ ਲਗਾ ਕੇ ਪਹਿਲਾਂ Saarangi ਸਿੱਖਣ ਨੂੰ ਲਾਇਆ, ਤਾਂ ਹੁਣ ਇਹ ਬਿਲਕੁਲ ਹੀ ਹਟ ਕੇ ਕੰਮ ਹੋ ਜਾਣਾ Saarangi ਛੱਡ।
ਅੱਛਾ, ਫਿਰ ਤੁਸੀਂ
ਤੇ ਮੈਂ ਕੈਨੇਡਾ ਹੀ ਛੱਡਤੀ।